ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ।
ਮੈਨੂੰ ਖਾ ਕੇ ਜਾਵਾਂ, ਇਹ ਤਾਂ ਨਹੀਂ ਮੈਂ ਜਾਂਦਾ।
ਤੈਨੂੰ ਦੋ ਬਰਗਰ ਖਵਾਤੇ ਆ, ਮੂੰਹ ਸਿਰ ਤੇਰਾ ਸਾਰਾ ਲਿਬੜ ਗਿਆ।
ਦੋ ਬਾਰ ਡੋਮੀਨੋ।
ਆਈ ਲਵ ਪੁੱਚੋ ਤਾਂ ਮਿਲ ਜੂ, ਪਰ ਮਲਾਈ ਵਾਲੀ ਕੌਫੀ ਮੈਨੂੰ ਲੱਗਦਾ ਆਪਾਂ ਪਹਿਲੀ ਵਾਰੀ ਪੀਤੀ ਆ। ਚੱਲ ਆ ਜਾਓ, ਚੱਲੀਏ ਹੁਣ, ਬਹੁਤ ਹੋ ਗਿਆ।
ਆ ਟੈਸਲਾ ਚਾਰਜਰ।
ਟੈਸਲਾ ਚਾਰਜਰ ਤੇ ਲੱਗੀ ਹੋਈ ਆਪਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਅਸੀਂ ਹੋ ਗਏ ਰੈਡੀ ਤੇ ਕਿੱਧਰ ਚੱਲੇ ਹੋ, ਸੰਧੂ ਸਾਹਿਬ ਦੱਸਣਗੇ ਪਹਿਲਾਂ। ਸੱਸ ਹਾਂਜੀ।
ਅਸੀਂ ਚੱਲੇ ਹਾਂ ਜੀ ਮੱਸਿਆ ਤੇ। ਮੱਸਿਆ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ। ਅੱਜ ਮੱਸਿਆ ਦਾ ਦਿਹਾੜਾ, ਪਵਿੱਤਰ ਦਿਹਾੜਾ। ਤੇ ਉਸ ਤੋਂ ਪਹਿਲਾਂ ਆਪਾਂ ਸੁਖਮਨ ਨੂੰ ਸਕੂਲ ਤੋਂ ਲੈ ਲਈਏ। ਸੁਖਮਨ ਕਹਿ ਕੇ ਗਿਆ ਸੀ ਕਿ ਵੀ ਮੈਨੂੰ ਲੈ ਆਇਆ ਜੇ, ਤੇ ਆਪਣੇ ਪਿੰਡ ਹੈਗਾ ਅੱਜ ਮੇਲਾ, ਤੇ ਮੇਲੇ ਕਰਕੇ ਉਹਨੂੰ
ਹੂੰ ਜ਼ਿਆਦਾ ਐਕਸਾਈਟਮੈਂਟ ਹੋਈ ਪਈ ਸੀ ਕਿ ਮੈਂ ਮੇਲੇ ਤੇ ਜਾਣਾ, ਤੇ ਪੇਪਰ ਸੀ ਇਸ ਕਰਕੇ ਸਕੂਲ ਭੇਜਿਆ ਨਹੀਂ, ਤੇ ਭਾਵੇਂ ਨਾ ਹੀ ਭੇਜਦੇ।
ਹੂੰ ਲੈ ਆਈਏ ਉਹਨੂੰ ਆਪਾਂ ਚੱਲ ਕੇ, ਫਿਰ ਮਿਲਦੇ ਹਾਂ ਆਪਾਂ।
ਤੇ ਚਲੋ ਦਸ ਵੱਜ ਗਏ ਆ ਤੇ ਹੁਣ ਆਪਾਂ ਉਹਨੂੰ ਪਹਿਲਾਂ ਹਾਫ ਡੇ ਲੈ ਕੇ ਲੈ ਆਉਣੇ ਆ ਤੇ ਫਿਰ ਮਿਲਦੇ ਆ ਅੱਗੇ ਕੀ ਕੀ ਪ੍ਰੋਸੈਸ ਹੁੰਦਾ।
ਹੂੰ ਬਿਲਕੁਲ।
ਚਲੋ ਚੱਲੀਏ। ਲਓ ਜੀ, ਸੁਖਮਨ ਨੂੰ ਆਪਾਂ ਲੈ ਲਿਆ ਹੋਇਆ ਸਕੂਲ ਤੋਂ ਤੇ ਇਹਦੀਆਂ ਸ਼ਰਟਾਂ ਸ਼ੂਟਾਂ ਆਪਾਂ ਦਿੱਤੀਆਂ ਬਦਲ ਤੇ ਰੀਨਿਊ ਇਹਨੂੰ ਕਰ ਲਿਆ। ਸੁਖਮਨ, ਤੈਨੂੰ ਸਕੂਲੋਂ ਛੁੱਟੀ ਲੈ ਕੇ ਕਿਵੇਂ ਦਾ ਫੀਲ ਹੋ ਰਿਹਾ?
ਵਧੀਆ।
ਵਧੀਆ। ਇਹਨੇ ਰੌਲਾ ਬੜਾ ਪਾਇਆ ਹੋਇਆ ਸੀ ਕਿ ਮੈਨੂੰ ਅੱਜ ਛੁੱਟੀ ਲੈ ਕੇ ਦਿਓ ਹਾਫ ਡੇ ਦੀ। ਤੇ
ਨਜ਼ਾਰੇ ਆ ਗਏ ਸੁਖਮਨ ਨੂੰ, ਨਜ਼ਾਰੇ।
ਹੈਂ ਤੇ
ਹਾਂ।
ਸੁਖਮਨ ਹੈਪੀ?
ਹਾਂ।
ਕਿੰਨਾ ਕੁ ਹੈਪੀ?
ਬਹੁਤ।
ਬਹੁਤ। ਮੌਸਮ
ਮੌਸਮ ਬੜਾ ਗਰਮੀ ਜੀ ਹੈ।
ਅੱਛਾ, ਮੱਸਿਆ ਤੋਂ ਜਾ ਕੇ ਹੋਰ ਕੀ ਕੀ ਕਰਨਾ ਫਿਰ ਇਦੋਂ ਅੱਗੇ?
ਗਰਮੀ ਜੀ।
ਵੇਖਾਂਗੇ।
ਕੀ ਵੇਖਣਾ, ਕੀ ਵੇਖਣਾ ਕਿਹਨੂੰ ਆ?
ਵੇਖਾਂਗੇ।
ਮੇਲੇ ਤੇ ਜਾਣਾ ਕਿ ਨਹੀਂ?
ਕਿਹਨੂੰ ਵੇਖਣਾ?
ਹੈਂ?
ਮੇਲੇ ਤੇ ਜਾਣਾ ਕਿ ਨਹੀਂ?
ਹਾਂ, ਮੇਲਾ ਚੱਲ ਜਾਂਗੇ।
ਹਾਂ, ਕਿੰਨਾ ਕੁ ਐਕਸਾਈਟਡ ਹੈ?
ਬਹੁਤ।
ਬਹੁਤ। ਤੇ
ਪਰ ਮੇਲਾ ਤਾਂ ਛੋਟਾ ਹੀ ਹੁੰਦਾ ਆਪਣੇ ਪਿੰਡ ਵਾਲਾ, ਐਡਾ ਨਹੀਂ ਵੱਡਾ ਹੁੰਦਾ।
ਚਲੋ ਮੇਲਾ ਤਾਂ ਮੇਲਾ ਹੀ ਆ ਨਾ, ਭਾਵੇਂ ਛੋਟਾ ਤੇ ਭਾਵੇਂ ਵੱਡਾ। ਜਲੇਬੀਆਂ ਤਾਂ ਖਾਣ ਨੂੰ ਮਿਲਣਗੀਆਂ ਹੀ ਨਾ, ਪਕੌੜੇ ਤਾਂ ਖਾਣ ਨੂੰ ਮਿਲਣਗੇ ਹੀ ਨਾ।
ਸਾਡੇ ਲਈ ਤਾਂ ਵੱਡਾ।
ਹਾਂ
ਸਭ ਤੋਂ ਵੱਡਾ।
ਹੈਂ,
ਹੂੰ ਨਹੀਂ, ਉਹ ਜਿਵੇਂ ਬੱਚਿਆਂ ਦੇ ਹੁੰਦੇ ਆ ਨਾ ਝੂਲੇ ਝਾਲੇ, ਉਹ ਨਹੀਂ ਉਹ ਨਹੀਂ ਹੁੰਦੇ।
ਝੂਲੇ ਝਾਲੇ, ਇਹ ਤੂੰ ਝੂਲਿਆਂ ਝਾਲਿਆਂ ਨਾਲ ਕੋਈ ਮਤਲਬ ਨਹੀਂਗਾ ਇਹਨੂੰ, ਨਾ ਖਿਡੌਣਿਆਂ ਨਾਲ ਮਤਲਬ ਆ ਇਹਨੂੰ।
ਅੱਛਾ,
ਕਾਹਦੇ ਨਾਲ ਮਤਲਬ ਆ?
ਖਾਣਾ।
ਖਾਣ ਨਾਲ।
ਬਸ ਸਭ ਤੋਂ ਜ਼ਿਆਦਾ ਵੀ ਬਸ
ਹੋਰ ਆਵੇ ਇੱਥੇ ਵੀ ਮੇਲਾ ਲੱਗਾ ਨਿੱਕਾ ਆ।
ਅੱਜ ਹਾਂ, ਇਹਨਾਂ ਦੇ ਵੀ ਇੱਥੇ ਮੇਲਾ।
ਹਾਂ, ਮੈਂ ਕਹਿੰਦੀ ਇੱਥੋਂ ਵੀ ਗੇੜਾ ਕੱਢੀ ਨਾ ਚੱਲੀਏ
ਨਹੀਂ ਨਹੀਂ, ਆਪਾਂ ਬਜੀ- ਜਾਣਾ ਆਪਾਂ ਬਜੀਦਪੁਰ ਸਾਹਿਬ ਮੱਸਿਆ ਤੇ, ਪਹਿਲਾਂ ਮੱਸਿਆ ਤੇ ਉਸ ਤੋਂ ਬਾਅਦ।
ਆਪਾਂ। ਚਲੋ ਹੁਣ ਆਪਾਂ ਪਹਿਲਾਂ ਮੱਸਿਆ ਤੇ ਜਾ ਕੇ ਮੱਥਾ ਟੇਕਦੇ ਆਂ ਤੇ ਨਾਲੇ ਉੱਥੋਂ ਦੀਆਂ ਰੌਣਕਾਂ ਵਿਖਾਉਣੇ ਆ, ਠੀਕ ਹੈ ਨਾ?
ਹਾਂ, ਭਰਿਆ ਹੁੰਦਾ ਮੇਲ ਉੱਥੇ, ਆਪਣੀ ਬਹੁਤ ਸੰਗਤ ਆਉਂਦੀ ਆ।
ਚਲੋ ਹੁਣ ਆਪਾਂ ਉੱਥੇ ਜਾ ਕੇ ਮਿਲਦੇ, ਮੇਰੀ ਬਾਂਹ ਥੱਕ ਗਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਉੱਥੇ ਜਾ ਕੇ ਕੇਲੇ ਆ ਗਏ, ਕੇਲੇ ਕੇਲੇ
ਠੀਕ। ਇਹ ਕੇਲੇ ਲੈ ਕੇ ਕਿੱਧਰ ਚੱਲਿਆ?
ਕੇਲੇ ਹੀ ਬਹੁਤ ਲੱਦੀ ਫਿਰਦਾ।
ਇਹਨੂੰ ਥੋਕ ਚ ਮਿਲੇ ਆ।
ਨਹੀਂ, ਇਹ ਕਿਤੇ ਰੇਹੜੀ ਵਾਲਾ ਲੱਗਦਾ, ਲੰਗਰ ਤਾਂ ਨਹੀਂ ਲੱਗਦਾ।
ਲੰਗਰ ਦਾ ਨਹੀਂ ਵੇਚੂਗਾ, ਕੀ ਪਤਾ ਮੱਥਾ ਟੇਕਣ ਚੱਲਿਆ ਹੋਵੇ।
ਹਾਂ,
ਇਹਨੂੰ ਉੱਤੋਂ ਕੱਜ ਕੇ ਨਹੀਂ ਲਿਆਉਣੇ ਚਾਹੀਦੇ,
ਨਹੀਂ ਨਹੀਂ, ਇਹ ਵਿਚਾਰ ਚਲੋ ਜਿਵੇਂ ਵੀ।
ਨਜ਼ਰ ਲੱਗ ਜੂ ਇੰਨੇ ਕੇਲਿਆਂ ਨੂੰ,
ਨਹੀਂ ਨਹੀਂ, ਨਜ਼ਰ ਕਾਹਦੀ ਲੱਗਣੀ, ਉਹਨੇ ਵੇਚ ਹੀ ਦੇਣੇ, ਉਹਨੇ ਕਿਹੜਾ ਆਪ ਖਾ ਜਾਣੇ ਆ।
ਬਾਹਲੇ ਕੇਲੇ।
ਜਿਹੜਾ ਖਾਊ ਉਹਦੇ ਢਿੱਡ ਪੀੜ ਹੋਊ।
ਨਹੀਂ ਨਹੀਂ, ਆਹੋ ਕਿਹਾ ਤਾਂ ਜਾਂਦਾ ਹੀ ਵੀ ਇੰਨੇ ਕੇਲੇ, ਵੀ ਇੰਨੇ ਕੇਲੇ, ਵੀ ਅਗਲਾ ਕਹਿ ਹੀ ਦਿੰਦਾ ਲੈ ਇੰਨੇ।
ਉਹ ਵੇਖ ਕੇ ਕਿਹਾ ਹੀ ਜਾਂਦਾ। ਹਾਂ
ਆ ਵੇਖ ਕਿੰਨਾ ਸੋਹਣਾ ਵੇਖੋ ਪ੍ਰੋਗਰਾਮ ਆ, ਵੇਖੋ ਤੁਸੀਂ।
ਲੋ, ਬਾਜ਼ਾਰ ਲੱਗੇ ਪਏ ਆ,
ਹੂੰ,
ਜਲੇਬੀਆਂ ਤੇ ਪਕੌੜੇ ਤੇ ਖਿਡੌਣੇ ਤੇ ਆਈਸਕ੍ਰੀਮਾਂ, ਕਿ ਨਹੀਂ?
ਬਹੁਤ ਵਧੀਆ ਮਹਾਰਾਜ ਦੇ ਆਪਾਂ ਇੱਥੇ ਹਨਾ।
ਇੱਧਰਲੇ ਪਾਸੇ ਦੁਕਾਨਾਂ ਘੱਟ ਨੇ, ਇੱਧਰਲੇ ਪਾਸੇ ਜ਼ਿਆਦੀਆਂ ਨੇ, ਠੀਕ ਹੈ ਨਾ?
ਹਾਂਜੀ, ਆਹੋ ਇੱਧਰਲੀ ਸਾਈਡ ਹੀ ਲੱਗਦੇ ਆ ਜ਼ਿਆਦਾ, ਇੱਧਰਲੇ ਪਾਸੇ ਨਹੀਂ ਲਾਉਂਦੇ।
ਇੱਧਰ ਪਾਸੇ ਰਿਹਾਇਸ਼ਾਂ ਨੇ ਨਾ, ਫਿਰ ਇੱਧਰ ਪਾਸੇ ਖੇਤ ਨੇ, ਕਿਸੇ ਦੇ ਘਰ ਹੈ ਨਹੀਂ ਗੇ, ਕਿ ਨਹੀਂ?
ਹਾਂ ਹਾਂ
ਤੇ ਚਲੋ ਬਾਜ਼ਾਰ ਆਪਾਂ ਹੌਲੀ ਹੌਲੀ ਨੇੜਿਓਂ ਜਾ ਕੇ ਵੇਖਾਂਗੇ,
ਹਾਂ, ਮੱਥਾ ਟੇਕ ਲਈਏ ਨਾ, ਮੱਥਾ ਟੇਕ ਕੇ ਫਿਰ ਬਾਜ਼ਾਰ ਵਿਖਾਉਣੇ ਆ ਆਪਾਂ ਇਹਨਾਂ ਨੂੰ।
ਪਹਿਲਾਂ ਮੱਥਾ ਟੇਕ ਲਈਏ। ਹਾਂ, ਸੁਮਨ ਮਗਰ ਬੈਠਾ ਸੋਚੀ ਜਾਂਦਾ ਵੀ ਮੈਂ ਕੀ ਕਰਨਾ ਮੇਲੇ 'ਚ। ਇਹ ਵੀ ਇੱਕ ਕਿਸਮ ਦਾ ਮੱਸਿਆ ਵੀ ਮੇਲਾ ਹੀ ਆ, ਬਾਹਰ ਤਾਂ ਲੱਗਾ, ਅੰਦਰ ਗੁਰੂ ਘਰ।
ਹਾਂ, ਬਿਲਕੁਲ ਬਿਲਕੁਲ ਜੀ। ਹਾਂ, ਅੰਦਰ ਮੱਥਾ ਟੇਕ ਕੇ ਆ ਕੇ ਤੇ ਜੋ ਮਰਜ਼ੀ ਖਰੀਦੋ, ਜੋ ਮਰਜ਼ੀ ਸ਼ਾਪਿੰਗ ਕਰੋ।
ਹੂੰ ਸ਼ਾਪਿੰਗ। ਓਏ ਸੰਗਤਾਂ ਆ ਰਹੀਆਂ,
ਮੌਸਮ ਠੰਡਾ ਨਾ, ਮੌਸਮ ਦੇ ਨਾਲ ਹੀ ਸੰਗਤ,
ਕਈ ਜਣੇ ਆ ਸੁਬਾਹ ਦੇ ਮੱਥਾ ਟੇਕ ਗਏ ਤੇ ਕਈ ਹਜੇ ਘਰੋਂ ਵਿਹਲੇ ਹੋ ਕੇ ਕੰਮਾਂ ਕਾਰਾਂ ਤੋਂ ਪਹੁੰਚ ਰਹੇ ਆ।
ਮੌਸਮ ਦੇ ਨਾਲ ਨਾ ਸੰਗਤ ਘਰਾਂ ਚੋਂ ਨਿਕਲਦੀ ਆ।
ਹਾਂ, ਹੁਣ ਥੋੜਾ ਜਿਹਾ ਬੱਦਲਵਾਈ ਹੋਈ, ਹਵਾ ਜੀ ਚੱਲਣ ਲੱਗ ਪਈ ਆ। ਵੈਸੇ ਇਹਨਾਂ ਲਿਖਿਆ ਸੀ ਵੀ ਗਿਆਰਾਂ ਵਜੇ ਨੱਬੇ ਪਰਸੈਂਟ ਮੀਂਹ ਪੈਣਾ, ਪਰ ਇਹ ਤਾਂ ਝੂਠ ਤੂਫਾਨ ਹੀ ਹੁੰਦੇ ਆ।
ਹੂੰ, ਚਲੋ ਕੋਈ ਨਹੀਂ, ਆਪਾਂ ਅੰਦਰ ਚੱਲ ਕੇ ਮਿਲਦੇ ਆਂ।
ਚਲੋ ਗੱਡੀ ਪਹਿਲਾਂ ਪਾਰਕ ਲਾਉਣੇ, ਫਿਰ ਅੰਦਰ ਜਾ ਕੇ ਵੇਹਨੇ।
ਜੀਤਪੁਰ ਸਾਹਿਬ।
ਡਾਕਟਰੀ ਚੈੱਕਅਪ ਹੋ ਰਿਹਾ। ਤੂੰ ਦੰਦ ਚੈੱਕ ਕਰਾਉਣੇ ਤੇ ਦੱਸ।
ਇਹ ਫ੍ਰੀ ਸੇਵਾ ਹੈ। ਬਹੁਤ ਜ਼ਿਆਦਾ ਸੰਗਤ।
ਸੰਗਤਾਂ ਵੇਖੋ ਤੁਸੀਂ। ਇੱਧਰ ਦੀ ਆ ਜਾ।
ਚਾਹੀਦੇ ਮਨ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖੰਡ ਬਹੰਡੰ ਖਲਦਲ ਖੰਡੰ ਅਤਰਨ ਮੰਡੰ ਬਰਬੰਡੰ ਕੋਈ ਦਾਂਡੇ ਖੰਡੰ ਤੇੜ ਪਟੰਡੰ ਜੋ ਤੋ ਮੰਡ।
ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖੀਂ ਮਿਹਰਾਂ ਦਿਆ ਸਾਈਆਂ।
ਆ ਵੇਖ, ਆਹ ਲੋਹੇ ਦੀਆਂ ਕੜਾਈਆਂ ਈ।
ਹਾਂ।
ਲੋਹੇ ਦੀਆਂ, ਆਇਰਨ। ਸਾਰੇ ਭਾਂਡੇ।
ਬਸ।
ਵੀਹ ਵੀਹ ਰੁਪੀਸ ਦੀ ਸੇਲ ਲੱਗ ਗਈ ਏ ਤੇ ਸਾਰੀਆਂ ਬੀਬੀਆਂ ਨੇ ਪੈਕ ਕਰਤਾ ਹੈ।
ਹਾਂ।
ਹੁਣ ਆਪਾਂ ਕੀ ਵੇਖੀਏ?
ਮੈंने ਨਾ ਕੁਛ।
ਐਨਕਾਂ ਵੇਖ ਲਈਏ ਕਿ ਨਹੀਂ? ਕਿ ਕੱਪ ਵੇਖੀਏ ਕਿ ਮੁੰਦਰੀਆਂ ਛੱਲੇ ਵੇਖਣੇ ਹੀ
ਐਨਕਾਂ ਨਹੀਂ। ਦੋ।
ਹੈ, ਕਿ ਛੱਲੇ ਮੁੰਦਰੀਆਂ ਵੇਖਣੇ ਹੀ, ਕਿ ਕੋਈ ਪੈਨਸਲਾਂ ਪੈਨ ਵੇਖਣੇ ਹੀ? ਬੋਲ ਵੀ ਹੋਣਾ।
ਬਾਲਾ ਬਾਲਾ ਕੁਛ।
ਬਾਹਲਾ ਕੁਛ ਕਨਫਿਊਜ਼ ਹੋ ਗਿਆ ਹੈ। ਹੂੰ
ਹਮ,
ਕਨਫਿਊਜ਼ ਹੋ ਗਿਆ।
ਹਾਂ।
ਆ ਜਿਹੜੀਆਂ ਸੂਈਆਂ ਲੈਣੀਆਂ ਉਹ ਆਪਾਂ ਅੜ ਗਏ ਹਾਂ, ਚੱਲ ਅੱਗੇ ਚੱਲੀਏ।
ਨਹੀਂ।
ਇੱਧਰ ਦੀ, ਇੱਧਰ ਦੀ, ਇੱਧਰ ਦੀ।
ਰੁਪਏ, ਵੀਹ ਰੁਪਏ, ਵੀਹ ਰੁਪਏ ਸੇਲ।
ਆ ਲੈ, ਹੈਪੀ ਬੁੱਧਾ ਲੈਣਾ ਹੀ ਆਹੇ?
ਨਹੀਂ।
ਲਾਫਿੰਗ ਬੁੱਧਾ?
ਨਹੀਂ।
ਨਹੀਂ। ਕਛੂਆ ਲੈਣਾ ਹੀ?
ਨਹੀਂ।
ਕਛੂਆ ਕੀ ਹੁੰਦਾ ਭਲਾ?
ਟਾਟੋਇਸ।
ਹੈਂ?
ਟੋਟੋਇਸ।
ਟੋਟੋਇਸ ਕਿ ਟਰਟਲ?
ਉੱਪਰ।
ਕੌਲੀਆਂ ਕੂਲੀਆਂ ਕੁਛ ਆਹ ਤਾਂ ਹੈਗੀਆਂ ਆਪਣੇ ਕੋਲ। ਕੀ ਰੇਟ ਇਹਨਾਂ ਦਾ? ਸੌ ਦੀਆਂ ਛੇ ਕੋਈ ਵੀ। ਗਰਮੀ ਤਾਂ ਫਿਰ ਐ ਹੀ ਆ। ਉਹ ਮੇਲਾ ਹੀ ਕਾਹਦਾ ਜੇ ਗਰਮੀ ਨਾ ਹੋਈ। ਹੈਂ?
ਠੰਡਾ ਮੇਲਾ ਹੁੰਦਾ।
ਠੰਡਾ ਮੇਲਾ। ਗਰਮੀ ਬਹੁਤ ਆ। ਆਪਾਂ ਮੱਥਾ ਟੇਕ ਕੇ ਵਾਪਸ ਗੱਡੀ ਦੇ ਵਿੱਚ ਆ ਗਏ ਆ ਤੇ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ। ਬੱਦਲ ਤਾਂ ਚੜਿਆ ਸੀ ਪਰ ਪਤਾ ਨਹੀਂ ਕਿੱਧਰ ਗਿਆ। ਸੰਗਤ ਦੇ ਵਿੱਚ ਵੈਸੇ ਵੀ ਇਕੱਠ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ।
ਬੁਰਾ ਹਾਲ, ਗਰਮੀ ਬਹੁਤ ਜ਼ਿਆਦੀ ਹੈ।
ਤੇ ਬਹੁਤ ਜ਼ਿਆਦਾ ਗਰਮੀ ਆ। ਚਲੋ ਹੁਣ ਆਪਾਂ ਫਟਾਫਟ ਜਾਂਦੇ ਆ ਘਰ। ਤੇ ਵੈਸੇ ਵੀ ਮੈਨੂੰ ਲੱਗਦਾ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਹੋਣਾ। ਸ਼ਾਮ ਤੱਕ ਵੇਖਦੇ ਆ ਜੇ ਮੌਸਮ ਠੰਡਾ ਹੁੰਦਾ ਹੈ ਕਿ ਨਹੀਂ ਹੁੰਦਾ। ਸੁਖਮਨ ਦੀ ਤਾਂ ਕੰਡੀਸ਼ਨ ਨਹੀਂ ਰਹੀ ਮੈਨੂੰ ਲੱਗਦਾ ਹੁਣ ਅਗਲੇ ਮੇਲੇ ਤੇ ਜਾਣ ਦੀ। ਇਹ ਬੁਰਾ ਹਾਲ ਆ ਗਰਮੀ ਦੇ ਨਾਲ।
ਇੱਥੇ ਹੀ ਹੋ ਗਿਆ ਬੁਰਾ ਹਾਲ ਉਹਦਾ।
ਇੱਥੇ ਹੀ ਹੋ ਗਿਆ।
ਹਾਂ, ਗਰਮੀ ਬਹੁਤ ਆ ਤੇ ਪਸੀਨੋ ਪਸੀਨੀ ਸੁਖਮਨ।
ਹਾਂ, ਬੁਰਾ ਹਾਲ ਆ। ਪਰ ਸੰਗਤ ਬਹੁਤ ਸੀਗੀ, ਟਰਾਲੀਆਂ ਭਰ ਭਰ ਕੇ ਸੰਗਤ ਅਜੇ ਵੀ ਤੁਰੀ ਆਉਂਦੀ ਮੱਥਾ ਟੇਕਣ ਵਾਸਤੇ।
ਪ੍ਰਕਾਸ਼ ਪੁਰਬ ਕਰਕੇ ਹੈ ਨਾ ਇੱਕ ਮੱਸਿਆ ਮਤਲਬ।
ਪ੍ਰਕਾਸ਼ ਆ, ਇੱਕ ਪ੍ਰਕਾਸ਼ ਪੁਰਬ ਕੱਲ੍ਹ ਨੂੰ ਆ ਤੇ ਅੱਜ ਹੈਗੀ ਮੱਸਿਆ।
ਹਮ,
ਤੇ ਵੈਸੇ ਵੀ ਹਵਾ ਹੁਵਾ ਮੈਨੂੰ ਲੱਗਦਾ ਬਿਲਕੁਲ ਨਹੀਂ ਚੱਲਦੀ ਜੁਲਦੀ ਪਈ। ਲਓ ਜੀ, ਆਪਾਂ ਗੁਰੂ ਘਰ ਤੋਂ ਚੱਲ ਕੇ ਆ ਗਏ ਆ ਭੁੱਚੋ ਮੰਡੀ ਆਊਟਲੈਟ ਤੇ, ਤੇ ਫੈਕਟਰੀ ਆਊਟਲੈਟ ਦੇ ਅੰਦਰ ਜਾ ਕੇ ਆਪਾਂ ਦੇਖਦੇ ਆ। ਫਸਟ ਟਾਈਮ ਆਪਾਂ ਇੱਥੇ ਆਏ ਆ ਤੇ ਅੰਦਰ ਜਾ ਕੇ ਦੇਖਦੇ ਆ, ਨਾਲੇ ਤਾਂ ਕੁਝ ਖਾਣੇ ਪੀਣੇ ਆ ਜੇ ਕੋਈ ਖਾਣ ਨੂੰ ਆਈਟਮ ਆਪਾਂ ਨੂੰ ਮਿਲ ਗਈ, ਤੇ ਨਾਲੇ ਦੇਖਦੇ ਆ ਕੁਝ ਸ਼ਾਪਿੰਗ ਨੂੰ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਆ। ਸੜਕ ਜਿਹੜੀ ਆਪਾਂ ਨੂੰ ਮਿਲੀ ਆ ਸ਼ਾਰਟਕਟ ਦੇ ਵਿੱਚ ਦੀ ਆਪਾਂ ਆਏ। ਸੜਕ ਜਿਹੜੀ ਇੰਨੀ ਜ਼ਿਆਦਾ ਵਧੀਆ ਨਹੀਂ ਸੀ, ਟੁੱਟੀ ਹੋਈ ਸੀਗੀ, ਬਟ ਫਾਈਨਲੀ ਆਪਾਂ ਪਹੁੰਚ ਹੀ ਗਏ ਆ। ਹੁਣ ਦੇਖਦੇ ਆ। ਸੁਖਮਨ ਦੀ ਐਕਸਾਈਟਮੈਂਟ ਚੈੱਕ ਕਰੋ। ਐਕਸਾਈਟਡ?
ਹਾਂ।
ਕਿੰਨਾ ਕੁ?
ਬਹੁਤ।
ਬਹੁਤ ਜ਼ਿਆਦਾ।
ਹਾਂ।
ਚਲੋ ਚਲੀਏ, ਦੇਖੀਏ ਤੇ ਫਿਰ ਆਪਾਂ ਬੈਠਦੇ ਆਂ ਕਿਤੇ ਕਿਉਂਕਿ ਧੁੱਪ ਹੈ। ਸਭ ਤੋਂ ਪਹਿਲਾਂ ਆਪਾਂ ਡਿਸਾਈਡ ਕੀਤਾ ਹੈ ਕਿ ਆਪਾਂ ਚੱਲਦੇ ਆਂ ਬਰਗਰ ਕਿੰਗ ਦੇ, ਖਾਂਦੇ ਆਂ। ਭੁੱਖ ਬਹੁਤ ਲੱਗੀ ਹੋਈ, ਸੁਬਾਹ ਦਾ ਕੁਛ ਨਹੀਂ ਖਾਧਾ ਚੰਗੀ ਤਰ੍ਹਾਂ। ਤੇ
ਨਹੀਂ, ਉਹ ਬਰਗਰ ਕਿੰਗ ਦਾ
ਆਹ ਜੀ ਬੰਦੇ ਆਪਣੇ ਗਏ ਆ ਆਰਡਰ ਲੈਣ ਵਾਸਤੇ, ਤੇ ਆਪਾਂ ਪਹਿਲਾਂ ਪੇਟ ਪੂਜਾ ਕਰ ਲੈਂਦੇ ਆ, ਫਿਰ ਕੰਮ ਦੂਜਾ ਕਰਦੇ ਆ ਕੋਈ, ਕਿਉਂਕਿ ਟਾਈਮ ਹੋ ਗਿਆ ਹੈ ਢਾਈ ਦਾ।
ਖਾਣ ਨੂੰ ਮਿਲ ਗਈ।
ਦੇਖਣ ਡਿਆ ਕੀ ਖਾਣ ਲੱਗਾ?
ਹਾਂ। ਬਰਗਰ।
ਬਰਗਰ ਖਾਣ ਲੱਗਾ, ਠੀਕ ਹੈ।
ਮੰਗਾਈਏ?
ਵੈਨਾ ਵੀ ਇਹ ਸਕੈਮ ਤਾਂ ਨਹੀਂ ਕਰਦੇ ਵੈਨਾ ਅੱਜ?
ਕਾਹਦਾ ਸਕੈਮ ਆ?
ਹਾਂ ਯਾਰ, ਕੌਫੀ ਵੀ ਕਹਿ ਦੀ, ਕੌਫੀ।
ਲਓ ਵੀ ਆਪਣੇ ਬਰਗਰ ਜਿਹੜੇ ਉਹ ਆ ਗਏ ਆ ਤੇ ਕਾਫੀ ਜਿਹੜੀ ਆ ਰਹੀ ਹੈ ਪਿੱਛੇ ਪਿੱਛੇ, ਤੇ ਸੁਖਮਨ ਹੁਣ ਖਾ ਕੇ ਦੱਸੂਗਾ ਵੀ ਕਿਹੋ ਜਿਹਾ। ਖਾ ਕੇ ਰਿਵਿਊ ਚੈੱਕ ਕਰੋ। ਮੈਂ ਕਹਿੰਦੀ ਸੌਸ ਪਾ ਕੇ ਖਾ। ਲਓ ਜੀ, ਆਪਾਂ ਪੇਟ ਪੂਜਾ ਕਰ ਲਈ ਹੋਈ ਹੈ ਤੇ ਹੁਣ ਆਪਾਂ ਮਾਹੌਲ ਚਾਲ ਵੇਖਦੇ ਆ। ਤੇ ਕਿਉਂ ਲੱਗਦਾ ਨਾ ਕਿ ਆ ਗਏ ਆਪਾਂ ਬਾਹਰਲੇ ਦੇਸ਼। ਸਿਰਫ ਜਿਹੜੇ ਬੋਰਡ ਪੰਜਾਬੀ 'ਚ ਲਿਖੇ ਉੱਥੋਂ ਹੀ ਪਤਾ ਲੱਗਦਾ ਕਿ ਇਹ ਪੰਜਾਬ ਆ, ਨਹੀਂ ਤੇ ਐਂ ਹੀ ਲੱਗਦਾ ਜਿਵੇਂ ਬਾਹਰ ਆ ਗਏ। ਮਿਸਟਰ ਡੀ ਆਈ ਵਾਈ ਚ ਜਾਂਦੇ ਆ।
ਮੈਨੂੰ ਖਾ ਕੇ ਜਿਵੇਂ ਇਹ ਤਾਂ ਨਹੀਂ ਮੈਂ ਜਾਂਦਾ।
ਤੈਨੂੰ ਦੋ ਬਰਗਰ ਖਵਾਤੇ ਆ, ਮੂੰਹ ਸਿਰ ਤੇਰਾ ਸਾਰਾ ਲਿਬੜ ਗਿਆ।
ਦੋ ਬਰਗਰ Domino.
Peter Rabbit.
Peter buy four get six free.
ਝੂਠ ਮਾਰਦੇ, ਲੁੱਟਦੇ ਲੁੱਟਦੇ।
ਨਹੀਂ ਲੋਟਦੇ।
ਹੋਰ ਕੀ ਕਰਦੇ
ਕੋਈ ਨਹੀਂ ਲੋਟਦੇ, ਔਰ ਆਪਾਂ ਦਿਖਾ ਦਾਂਗੇ ਪੁਲਿਸ ਨੂੰ ਕਿਵੇਂ ਕਹਿੰਦੇ
ਵੀ ਇਹ ਲੁੱਟਦੇ ਆ, ਲੁੱਟਣ ਲੁੱਟਣ।
ਜੇ ਲੱਤੇ ਜੇ। ਠੀਕ ਹੈ, ਥੋੜਾ ਥੋੜਾ ਹੁੰਦਾ।
ਗਰਮੀ ਬਹੁਤ ਸੀ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਬੈਠ ਗਏ ਸੀ। ਇੱਥੇ ਕੈਫੇ ਬਣਿਆ ਹੋਇਆ ਤੇਰਾਂ ਤੇਰਾਂ ਕੈਫੇ, ਤੇ ਇਹਨਾਂ ਦਾ ਫੂਡ ਜਿਹੜਾ ਖਾ ਲਿਆ ਹੋਇਆ ਆਪਾਂ, ਕੌਫੀ ਪੀ ਲਈ ਹੈ, ਪੀਜ਼ਾ ਖਾ ਲਿਆ, ਨੂਡਲਸ ਵੀ ਖਾਧੀਆਂ। ਬਹੁਤ ਜ਼ਿਆਦਾ ਜਿਹੜਾ ਯਮੀ ਟੇਸਟ ਸੀ, ਬਹੁਤ ਜ਼ਿਆਦਾ ਸਵਾਦ ਫੂਡ ਸੀਗਾ, ਫਰੈਸ਼ ਬਿਲਕੁਲ।
ਜਿਹੜਾ ਸੁਖਮਨ ਕਹਿੰਦਾ ਸੀ ਮੈਂ ਡੋਮੀਨੋਜ਼ ਤੇ ਜਾਣਾ ਹੈ, ਬਟ ਅਸੀਂ ਉਹਨੂੰ ਕਿਹਾ ਵੀ ਇਹਦਾ ਆਪਾਂ ਟਰਾਈ ਕਰਕੇ ਦੇਖਦੇ ਹਾਂ, ਤੇਰਾ ਤੇਰਾ ਕੈਫੇ ਦਾ। ਤਾਂ ਟਰਾਈ ਕਰਕੇ ਦੇਖਿਆ, ਬਹੁਤ ਯਮੀ ਫੂਡ ਆ। ਜਦੋਂ ਵੀ ਤੁਸੀਂ ਫੈਕਟਰੀ ਆਊਟਲੈਟ ਭੁੱਚੋ ਮੰਡੀ ਆਓ ਤਾਂ ਇੱਕ ਵਾਰੀ ਫੂਡ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਸਵਾਦ ਤੇ ਤੁਹਾਨੂੰ ਇਦਾਂ ਨਹੀਂ ਫੀਲ ਹੋਏਗਾ ਕਿ ਅਸੀਂ ਕੋਈ ਜੰਕ ਫੂਡ ਖਾ ਰਹੇ ਹਾਂ। ਹੈਲਦੀ ਲੱਗੇਗਾ, ਖਾਓਗੇ ਜਦੋਂ ਤਾਂ ਫਰੈਸ਼ ਲੱਗੇਗਾ। ਆਹ ਤਾਂ ਸਾਰੇ ਵਿਹਲੇ ਹੋ ਗਏ, ਚੱਕ ਕੇ ਲੈ ਗਏ ਇੱਥੋਂ।
ਹੁਣ ਆਪਾਂ ਚਲੇ ਜਾਣਾ ਬਸ।
ਚੱਲੇ ਆ ਗੱਡੀ ਕੋਲੇ ਹੌਲੀ ਹੌਲੀ। ਹੁਣ ਆਪਾਂ ਪੇਟ ਪੂਜਾ ਕਰਕੇ ਤੇ ਘੁੰਮ ਫਿਰ ਕੇ, ਸ਼ਾਮ ਦਾ ਟਾਈਮ ਆ, ਪੰਜ ਵੱਜ ਚੱਲੇ ਆ ਤੇ ਆਪਾਂ ਹੌਲੀ ਹੌਲੀ ਚੱਲ ਜਾ ਰਹੇ ਆ ਗੱਡੀ ਵੱਲ। ਤੇ ਗਰਮੀ ਹਜੇ ਤੱਕ ਵੀ ਫੁੱਲ ਆ, ਭਾਵੇਂ ਸ਼ਾਮ ਹੋ ਗਈ ਆ। ਤੇ ਚਲੋ ਚੱਲਦੇ ਆ ਹੌਲੀ ਹੌਲੀ, ਅਜੇ ਆਪਾਂ ਨੂੰ ਢਾਈ ਤਿੰਨ ਘੰਟੇ ਲੱਗਣੇ ਆ ਘਰੇ ਪਹੁੰਚਣ ਲੱਗਿਆ। ਸ਼ਾਮ ਨੂੰ ਵੈਸੇ ਵੀ ਟ੍ਰੈਫਿਕ ਜ਼ਿਆਦਾ ਹੁੰਦਾ ਤੇ ਅੱਜ ਹੈਗਾ ਸੈਟਰਡੇ ਤੇ ਸ਼ਨੀਵਾਰ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਵੀਕਐਂਡ ਹੁੰਦਾ ਤਾਂ ਟ੍ਰੈਫਿਕ ਜ਼ਿਆਦਾ ਹੋਏਗਾ ਹੀ। ਚਲੋ ਚੱਲਦੇ ਆ।
ਵੀਕਐਂਡ।
ਸਾਰੇ ਪਾਸੇ Song ਲੱਗੇ ਹੋਏ ਆ, ਆਪਾਂ ਨੂੰ ਕਾਪੀਰਾਈਟ ਆਉਣ ਦਾ ਵੀ ਖਤਰਾ ਹੈ। ਆਈ ਲਵ ਭੁੱਚੋ। ਕਾਫੀ ਪੀ ਕੇ ਤੇ ਅੱਖਾਂ ਖੁੱਲ ਗਈਆਂ।
ਪੂਰੀਆਂ।
ਤੁਹਾਡੀਆਂ ਖੁੱਲ ਗਈਆਂ ਕਿ ਨਹੀਂ?
ਅੱਖਾਂ ਖੁੱਲ ਗਈਆਂ। ਪਹਿਲਾਂ ਮੈਂ
ਕਾਫੀ ਸਵਾਦ ਸੀ, ਮਲਾਈ ਵਾਲੀ ਕਾਫੀ ਸੀ।
ਨਹੀਂ ਤੇ ਕੋਕ ਐਵੇਂ ਪਾਉਣਾ, ਕੋਕ ਐਵੇਂ ਪੀਣਾ।
ਕੋਕ ਤਾਂ ਚਲੋ ਇਹ ਹੁੰਦਾ ਵੀ ਝੱਟ ਗਰਮੀ ਤੋਂ ਰਾਹਤ ਮਿਲ ਜੂ, ਪਰ ਮਲਾਈ ਵਾਲੀ ਕਾਫੀ ਮੈਨੂੰ ਲੱਗਦਾ ਆਪਾਂ ਪਹਿਲੀ ਵਾਰੀ ਪੀਤੀ ਹੈ। ਚੱਲ ਆਜੋ ਚੱਲੀਏ ਹੁਣ, ਬਹੁਤ ਹੋ ਗਿਆ।
ਆ ਟੈਸਲਾ ਚਾਰਜਰ।
ਟੈਸਲਾ ਚਾਰਜਰ ਤੇ ਲੱਗੀ ਹੋਈ ਆਪਣੀ। ਲਓ ਜੀ, ਆਪਾਂ ਨੂੰ ਤੁਰਿਆ ਨੂੰ ਭੁੱਚੋ ਮੰਡੀ ਤੋਂ ਡੇਢ ਦੋ ਘੰਟੇ ਦੇ ਨੀਅਰ ਹੋ ਚੱਲਿਆ ਤੇ ਹੁਣ ਆਪਾਂ ਥੱਕ ਗਏ ਆ। ਪਿਆਸ ਬਹੁਤ ਜ਼ਿਆਦਾ ਲੱਗੀ ਸੀ ਤੇ ਰੋਡ ਸਾਈਡ ਆਪਾਂ ਨੂੰ ਇੱਕ ਕਾਰਟ ਦਿਸੀ ਤੇ ਆਪਾਂ ਪੀਣ ਲੱਗੇ ਆ ਜੂਸ, ਮਿਕਸ ਜੂਸ ਪੀਨੇ ਆ, ਮਸੰਮੀ, ਪਾਈਨਐਪਲ ਤੇ ਚੁਕੰਦਰ ਦਾ। ਤੇ ਬਹੁਤ ਸੋਹਣੀ ਇਹਨਾਂ ਦਾ ਸਿਟਿੰਗ ਏਰੀਆ ਬਣਿਆ ਹੋਇਆ, ਇੱਥੇ ਬਹਿੰਦੇ ਆ ਨਾਲੇ ਝੱਟ ਤੇ ਠੰਡਾ ਠੰਡਾ ਜੂਸ ਪੀਂਦੇ ਆ ਤੇ ਨਜ਼ਾਰੇ ਲੈਂਦੇ ਆ, ਰਿਲੈਕਸ ਹੁੰਦੇ ਆ, ਫਿਰ ਚੱਲਦੇ ਆ ਘਰੇ। ਠੀਕ ਆ। ਕੋਟਕਪੂਰਾ ਬਾਈਪਾਸ ਆਪਾਂ ਕ੍ਰਾਸ ਕਰ ਰਹੇ ਸੀ ਤੇ ਆਪਾਂ ਨੂੰ ਰਸਤੇ ਦੇ ਵਿੱਚ ਜੂਸ ਵਾਲੀ ਕਾਰਟ ਦਿਖੀ ਹੈ ਤੇ ਜਦੋਂ ਆਪਾਂ ਇੱਥੇ ਆ ਕੇ ਰੁਕੇ, ਆਪਾਂ ਨੂੰ ਪਤਾ ਲੱਗਾ ਕਿ ਪਹਿਲਾ ਦਿਨ ਵੀਰ ਨੇ ਕਾਰਟ ਜਿਹੜੀ ਉਹ ਆਪਣੀ ਸ਼ੁਰੂ ਕੀਤੀ ਹੈ। ਸਪੋਰਟ ਜ਼ਰੂਰ ਕਰਿਆ ਕਰੋ, ਫਰੈਸ਼ ਜੂਸ ਪੀ ਕੇ ਜਾਇਓ ਤੇ ਜਿਹੜਾ ਆਪਣਾ ਹੀ ਹੱਥੀਂ ਮਿਹਨਤ ਕਰਦਾ ਹੈ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤੇ ਸਾਰੇ ਜਣੇ ਜੇ ਤੁਸੀਂ ਇੱਥੋਂ ਦੀ ਕ੍ਰਾਸ ਕਰ ਰਹੇ ਹੋ ਤਾਂ ਜੂਸ ਜ਼ਰੂਰ ਪੀ ਕੇ ਜਾਇਓ। ਹੁਣ ਆਪਾਂ ਵੀ ਪੀਨੇ ਆ।